ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਰੋਪੜ ਤੋਂ ਅਨੰਦਪੁਰ ਸਾਹਿਬ ਦੇ ਰਸਤੇ ਵਿੱਚ ਜਾ ਰਹੇ ਸੀ, ਜਿਹੜਾ ਕਿ ਸਾਨੂੰ ਪਿੰਡ ਥਲੀ ਕਲਾਂ ਦਾ ਜਿਹੜਾ ਲੰਗਰ ਸਾਨੂੰ ਦੇਖਣ ਵਿੱਚ ਮਿਲਿਆ ਔਰ ਜਦੋਂ ਅਸੀਂ ਉਰੇ ਐਂਟਰ ਕੀਤਾ ਤਾਂ ਸਾਨੂੰ ਬਹੁਤ ਹੀ ਵਧੀਆ ਲੱਗਿਆ, ਕਿਉਂਕਿ ਜਿਹੜੀ ਉਰੇ ਸਾਫ਼ ਸਫਾਈ ਦਾ ਬੜਾ ਧਿਆਨ ਰੱਖਿਆ ਗਿਆ ਸੀ, ਜਿਵੇਂ ਕਿ ਬਰਤਨ ਸਾਫ਼ ਕਰਨੇ ਆ ਜਾਂ ਪ੍ਰਸ਼ਾਦਾ ਛਕਾ ਰਹੇ ਆ ਔਰ ਬਰਤਨ ਦੇਣ ਦਾ ਤਰੀਕਾ ਜਿਹੜਾ ਬਹੁਤ ਹੀ ਵਧੀਆ ਹੈ। ਸਾਰੇ ਲੰਗਰਾਂ ਨਾਲੋਂ ਵੀ, ਸਾਰੇ ਲੰਗਰ ਜਿੱਥੇ ਸੇਵਾ ਕਰਦੇ ਆ, ਉੱਥੇ ਇਸ ਲੰਗਰ ਦੇ ਵੱਲੋਂ ਵੀ ਕਾਫੀ ਜਿਹੜੀ ਆ ਸੰਗਤਾਂ ਵਾਸਤੇ ਸੇਵਾ ਕੀਤੀ ਜਾ ਰਹੀ ਹੈ। ਤੇ ਸਾਡੇ ਸੇਵਾਦਾਰ ਸਾਡੇ ਨਾਲ ਮੌਜੂਦ ਆ, ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਗੱਲ ਕਰੀਏ ਕਿੰਨੇ ਕੁ ਅਰਸੇ ਤੋਂ ਸਾਡੇ ਤਕਰੀਬਨ ਰੋਪੜ ਦੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿਹੜੇ ਲੰਗਰ ਲਾਏ ਗਏ ਆ, ਉਹ ਬਹੁਤ ਅਰਸੇ ਤੋਂ, ਲੰਬੇ ਸਮੇਂ ਤੋਂ ਜਿਹੜੇ ਲੰਗਰ ਲਾਉਂਦੇ ਆ। ਆਪਣੇ ਕਿੰਨੇ ਕੁ ਸਾਲ ਤੋਂ ਜਿਹੜਾ ਲੰਗਰ ਚੱਲਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਗੱਲ ਕਰਨ ਤੋਂ ਪਹਿਲਾਂ ਮੈਂ ਜੋ ਅੱਜ ਦਾ ਦਿਹਾੜਾ ਹੈ ਮੇਨ ਤੇ ਨਵਾਂ ਸਾਲ ਦੀ ਆਰੰਭਤਾ ਹੋਈ ਹੈ ਤੇ ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਹੋਲੇ ਮਹੱਲੇ ਦੀਆਂ ਸ੍ਰੀ ਅਨੰਦਪੁਰ ਸਾਹਿਬ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਇਹ ਜੋ ਸਾਡਾ ਲੰਗਰ ਹੈ, ਜਦੋਂ ਅਸੀਂ ਸਾਡਾ ਜਿਹੜਾ ਜਨਮ ਵੀ ਨਹੀਂ ਸੀ ਹੋਇਆ, ਉਸ ਤੋਂ ਪਹਿਲਾਂ ਦੂਸਰੀ ਜਗ੍ਹਾ ਲੰਗਰ ਚੱਲ ਰਿਹਾ ਸੀ ਸਾਡੇ ਬਜ਼ੁਰਗਾਂ ਤੋਂ ਟਾਈਮ ਤੋਂ। ਜਦੋਂ ਅਸੀਂ ਸੋਝੀ ਸੰਭਾਲੀ ਹੈ ਇੱਥੇ, ਸਾਡੀ ਇਸ ਟਾਈਮ ਉਮਰ 58 ਸਾਲ ਦੀ ਹੋ ਚੁੱਕੀ ਹੈ ਤੇ ਸਾਡੇ ਕੋਲ ਵੀ ਜਦੋਂ ਆਪਾਂ ਸੋਝੀ ਸੰਭਾਲੀ ਹੈ, ਗੁਰੂ ਘਰ ਦੀ ਸੇਵਾਵਾਂ ਦੇ ਵਿੱਚ ਅਸੀਂ ਯੋਗਦਾਨ ਪਾਇਆ ਤੇ 40 ਸਾਲ ਦਾ ਸਾਨੂੰ 40 45 ਸਾਲ ਦਾ ਸਾਨੂੰ ਦੇਖਦੇ ਨੂੰ ਹੋ ਗਿਆ, ਉਹ ਤੋਂ ਪਹਿਲਾਂ ਦਾ ਲੰਗਰ ਚੱਲ ਰਿਹਾ ਹੈ। ਤੇ ਜਿਹੜਾ ਇਹ ਲੰਗਰ ਹੈ ਮੇਨ ਰੋਡ ਤੇ, ਜਦੋਂ ਸਿੰਗਲ ਰੋਡ ਹੁੰਦੀ ਸੀ ਤੇ ਮੱਕੀ ਦੇ ਪ੍ਰਸ਼ਾਦੇ ਜੋ ਹੈ ਗੁਰੂ ਕੇ ਲੰਗਰ ਉਸੀ ਤੋਂ ਆਰੰਭ ਚੱਲਦੇ ਆ ਰਹੇ ਹਨ। ਉਸ ਟਾਈਮ ਸਾਡਾ 25-30 ਕੁਇੰਟਲ ਜੋ ਹੈ ਮੱਕੀ ਦਾ ਆਟਾ ਲੱਗ ਜਾਂਦਾ ਸੀ ਤੇ ਉਸ ਟਾਈਮ ਰੋਡ 'ਪਰ ਲੰਗਰ ਵੀ ਬਹੁਤ ਘੱਟ ਹੁੰਦੇ ਸੀ, ਲੰਗਰ ਵੀ ਨਹੀਂ ਸੀ ਜ਼ਿਆਦਾ ਹੁੰਦੇ। ਦੇਖਦੀ ਦੇਖਦੀ ਅੱਗੇ ਲੰਗਰ ਹੁਣ ਵੱਧ ਗਏ ਆ, ਲੇਕਿਨ ਉਸ ਟਾਈਮ ਲੰਗਰ ਨਹੀਂ ਸੀ ਜ਼ਿਆਦਾ ਹੁੰਦੇ। ਮੱਕੀ ਦੇ ਪ੍ਰਸ਼ਾਦੇ ਕਰਕੇ ਜੋ ਹੈ ਇਹ ਗੁਰੂ ਕਾ ਲੰਗਰ ਮਸ਼ਹੂਰ ਹੈ। ਇੱਥੇ ਕਾਫੀ ਅੰਬ ਹੁੰਦੇ ਸੀ ਤੇ ਸੰਗਤ ਕਹਿੰਦੀ ਵੀ ਅਸੀਂ ਅੰਬਾਂ ਵਾਲੇ ਜਿਹੜਾ ਲੰਗਰ ਹੈ ਉੱਥੇ ਜਾ ਕੇ ਮੱਕੀ ਦਾ ਪ੍ਰਸ਼ਾਦਾ ਛਕਣਾ ਹੈ ਤੇ ਉਹ ਅੰਬਾਂ ਦੀ ਨਿਸ਼ਾਨੀ ਤਾਂ ਖਤਮ ਹੋ ਚੁੱਕੀ ਹੈ ਤੇ ਮੱਕੀ ਦਾ ਪ੍ਰਸ਼ਾਦੇ ਕਰਕੇ ਜੋ ਲੰਗਰ ਹੈ ਅਜੇ ਵੀ ਮਸ਼ਹੂਰ ਹੈ, ਜਿਹਦੇ ਵਿੱਚ ਜੋ ਹੈ ਵਧੀਆ ਤਰੀਕੇ ਦੇ ਨਾਲ ਨਗਰ ਦੀਆਂ ਸੰਗਤਾਂ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਗੁਰੂ ਕੇ ਲੰਗਰ ਲਗਾਤਾਰ ਇੱਕ ਹਫ਼ਤਾ ਚੱਲਦੇ ਆ ਰਹੇ ਹਨ। ਇਹ ਗੁਰੂ ਕੇ ਲੰਗਰ ਇਹ 10 ਤਰੀਕ ਤੋਂ 9 ਤਰੀਕ ਨੂੰ ਜੋ ਹੈ ਸੁਖਮਨੀ ਸਾਹਿਬ ਦਾ ਪਾਠ ਕਰਕੇ ਗੁਰੂ ਮਹਾਰਾਜ ਜੀ ਤੋਂ ਆਗਿਆ ਲੈ ਕੇ 10 ਤਰੀਕ ਤੋਂ ਲੰਗਰ ਆਰੰਭ ਹੋਏ। ਇਹ 16 ਤਰੀਕ ਤੱਕ ਲੰਗਰ ਚੱਲਣੇ ਹਨ। ਦੁਪਹਿਰ ਤੋਂ ਬਾਅਦ ਗੁਰੂ ਮਹਾਰਾਜ ਦੇ ਅਰਦਾਸ ਚੌਧਰੀ ਬੇਨਤੀ ਕਰਕੇ ਤੇ ਲੰਗਰਾਂ ਦੀ ਸਮਾਪਤੀ ਹੋਣੀ ਹੈ।
ਇਹ ਇਹਨਾਂ ਗੁਰੂਆਂ ਕੇ ਲੰਗਰਾਂ ਦੇ ਵਿੱਚ ਜੋ ਹੈ ਹਰੇਕ ਤਰ੍ਹਾਂ ਦੇ ਪਕਵਾਨ ਤਿਆਰ ਕੀਤੇ ਜਾਂਦੇ ਹਨ। ਰੰਗ ਬਰੰਗੀਆਂ ਸਬਜ਼ੀਆਂ, ਰੰਗ ਬਰੰਗੀਆਂ ਮਠਿਆਈਆਂ, ਜਲੇਬੀਆਂ, ਖੀਰ, ਕੜਾਹ ਪ੍ਰਸ਼ਾਦ ਇਹ ਤਿਆਰ ਕੀਤਾ ਜਾਂਦਾ ਗੁਰੂ ਕੇ ਲੰਗਰਾਂ ਦੇ ਵਿੱਚ। ਸਾਰੀਆਂ ਸੰਗਤਾਂ ਰਲ ਮਿਲ ਕੇ ਜੋ ਹੈ ਇਹ ਗੁਰੂ ਕੇ ਲੰਗਰ ਨੂੰ ਤਿਆਰ ਕਰਦੇ ਹਨ। ਤੁਸੀਂ ਦੇਖਿਆ ਵੀ ਸਾਰੇ ਪਿੰਡ ਦਾ ਸਾਡਾ ਨੌਜਵਾਨ ਵੀਰ ਬੱਚਾ ਜੋ ਹੈ ਤੇ ਇੱਥੇ ਸੇਵਾਵਾਂ ਕਰ ਰਿਹਾ। ਕਿਸੇ ਨੂੰ ਕਹਿਣ ਦੀ ਕੋਈ ਲੋੜ ਨਹੀਂ ਵੀ ਤੂੰ ਚੱਲ ਵੀ ਆਹ ਕੰਮ ਕਰ ਲੈ, ਤੂੰ ਆਹ ਕੰਮ ਕਰ ਲੈ। ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਹ ਸਾਰੀਆਂ ਸੇਵਾਵਾਂ ਆਪ ਨਿਭਾ ਰਹੇ ਹਨ। ਤੇ ਗੁਰੂ ਕੇ ਲੰਗਰਾਂ ਦੇ ਵਿੱਚ ਇੱਕ ਖਾਸੀਅਤ ਇਹ ਹੈ ਕਿ ਇਹ ਗੁਰੂ ਕੇ ਲੰਗਰਾਂ ਦੇ ਵਿੱਚ ਕਿਸੇ ਕਿਸਮ ਦੀ ਜੋ ਹੈ ਉਗਰਾਹੀ ਨਹੀਂ ਕੀਤੀ ਜਾਂਦੀ ਤੇ ਇੱਕ ਵੀ ਦਾਣਾ ਕੋਈ ਹੈ ਨਹੀਂ ਇਕੱਠਾ ਕੀਤਾ ਜਾਂਦਾ ਤੇ ਨਾ ਕੋਈ 1 ਰੁਪਇਆ ਇਕੱਠਾ ਕੀਤਾ ਜਾਂਦਾ ਹੈ। ਸਿਰਫ ਗੁਰੂ ਘਰ ਤੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ ਵੀ ਸਾਡਾ ਆਹ ਸਮਾਗਮ ਆ ਰਿਹਾ ਹੈ, ਉਹਦੇ ਵਿੱਚ ਤੁਸੀਂ ਤਨ ਮਨ ਧਨ ਦੇ ਨਾਲ ਸੰਗਤਾਂ ਨੇ ਸੇਵਾਵਾਂ ਕਰਨੀਆਂ ਹਨ। ਸਾਰੀਆਂ ਸੰਗਤਾਂ ਤਨ ਨਾਲ, ਮਨ ਨਾਲ, ਧਨ ਨਾਲ ਇਹਨਾਂ ਗੁਰੂ ਕੇ ਲੰਗਰਾਂ ਦੀ ਸੇਵਾਵਾਂ ਕਰਦੀਆਂ ਹਨ। ਕਿਸੇ ਕਿਸਮ ਦੀ ਕੋਈ ਘਾਟ ਨਹੀਂ ਹੈ। ਗੁਰੂ ਮਹਾਰਾਜ ਦੀ ਛਤਰ ਛਾਇਆ ਹੇਠ ਇਹ ਲੰਗਰ ਆਰੰਭ ਹੋਏ ਹੈ ਤੇ ਗੁਰੂ ਮਹਾਰਾਜ ਦੀ ਛਤਰ ਛਾਇਆ ਹੇਠ ਹੀ ਇਹ ਲੰਗਰਾਂ ਦੀ ਸਮਾਪਤੀ ਹੋਣੀ ਹੈ। ਕਿਸੇ ਕਿਸਮ ਦੀ ਕੋਈ ਘਾਟ ਨਹੀਂ। ਵਧੀਆ ਤਰੀਕੇ ਦੇ ਨਾਲ ਜੋ ਹੈ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ ਹੈ। ਤੇ ਇੱਕ ਵਾਰ ਲੰਗਰ ਦੇ ਸੜਕ 'ਤੇ ਖੜ੍ਹ ਕੇ ਸਾਡੇ ਨੌਜਵਾਨ ਬੱਚੇ ਹਨ, ਉਹ ਗੱਡੀਆਂ ਨੂੰ ਰੋਕਦੇ ਹਨ ਤੇ ਬਾਕੀ ਟਾਈਮ ਵੀ ਗੱਡੀਆਂ ਆਪੇ ਰੁਕੀ ਜਾਂਦੀਆਂ ਨੇ। ਕਿਸੇ ਕਿਸੇ ਸੰਗਤਾਂ ਨੂੰ ਪਤਾ ਵੀ ਇੱਥੇ ਪ੍ਰਸ਼ਾਦਾ ਜੋ ਹੈ ਵਧੀਆ ਤਰੀਕੇ ਦੇ ਨਾਲ ਛਕਾਇਆ ਜਾਂਦਾ ਹੈ ਤੇ ਵਧੀਆ ਤਰੀਕੇ ਦੇ ਨਾਲ ਜੋ ਸਾਡੇ ਬੱਚੇ ਹਨ ਭਾਂਡਿਆਂ ਦੀ ਸਫਾਈ ਗਰਮ ਪਾਣੀ ਦੇ ਨਾਲ ਦੀ ਨਾਲ ਕਰਦੇ, ਕਿਸੇ ਕਿਸਮ ਦੀ ਕੋਈ ਭਾਂਡਿਆਂ ਦੇ ਵਿੱਚ ਥੰਧਿਆਈ ਨਹੀਂ ਰਹਿੰਦੀ ਹੈਗੀ। ਬੜੇ ਵਧੀਆ ਵਧੀਆ ਤਰੀਕੇ ਨਾਲ ਸਫਾਈ ਹੈ, ਕੋਈ ਕਿਸੇ ਕਿਸਮ ਦੀ ਘਾਟ ਨਹੀਂ ਹੈਗੀ। ਬੀਬੀਆਂ ਭੈਣਾਂ ਰਲ ਮਿਲ ਕੇ ਪ੍ਰਸ਼ਾਦਾ ਤਿਆਰ ਕਰਦੀਆਂ ਹਨ। ਉੱਧਰ ਸਾਡੇ ਬੀਬੀਆਂ ਭੈਣਾਂ ਜੋ ਬਜ਼ੁਰਗ ਹਨ, ਉਹ ਵੀ ਸਬਜ਼ੀ ਕੱਟਣ ਦਾ ਜੋ ਕੰਮ ਹੈ ਉਹ ਵੀ ਕਰਦੀਆਂ ਹਨ। ਸਾਡੇ ਜੋ ਬਜ਼ੁਰਗ ਹਨ ਪਿੰਡ ਦੇ, ਉਹ ਵੀ ਜੋ ਹੈ ਉੱਥੇ ਹਲਵਾਈਆਂ ਦੇ ਕੋਲ ਬੈਠ ਕੇ ਜੋ ਵੀ ਸੇਵਾਵਾਂ ਉਹਨਾਂ ਨੂੰ ਮਿਲਦੀਆਂ ਉਹ ਕਰਦੇ ਹਨ। ਤੇ ਜਿਹੜਾ ਜਲੇਬੀਆਂ ਦਾ ਲੰਗਰ ਹੈ, ਇਹ ਸਾਰੀਆਂ ਸੰਗਤਾਂ ਪਿੰਡ ਦੀਆਂ ਜੋ ਸੇਵਾ ਲੈਂਦੀਆਂ ਹਨ, ਉਹਨਾਂ ਵੱਲੋਂ ਚਲਾਇਆ ਜਾਂਦਾ ਹੈ। ਕਿਸੇ ਕਿਸਮ ਦੀ ਕੋਈ ਘਾਟ ਨਹੀਂ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਲੰਗਰ ਅਟੁੱਟ ਵਰਤਦੇ ਹਨ ਤੇ ਇੱਦਾਂ ਹੀ ਚੱਲਦੇ ਆ ਰਹੇ ਹਨ ਤੇ ਇੱਦਾਂ ਹੀ ਚੱਲਦੇ ਰਹਿਣਗੇ। ਸਾਡਾ ਜੋ ਨੌਜਵਾਨ ਬੱਚਾ ਹੈ, ਕਿਸੇ ਕਿਸਮ ਦਾ ਕੋਈ ਨਸ਼ਾ ਨਹੀਂ ਕਰਦਾ। ਮੇਨ ਗੱਲ ਹੈ, ਟੀਵੀ ਤੇ ਤੁਸੀਂ ਸੁਣਿਆ ਹੋਣਾ ਹੈ ਵੀ ਪੰਜਾਬ ਦਾ ਜੋ ਨੌਜਵਾਨ ਭਟਕਿਆ ਫਿਰਦਾ, ਨਸ਼ਿਆਂ 'ਚ ਲੱਗਿਆ ਹੋਇਆ। ਮੈਂ ਆਪਣੇ ਪਿੰਡ ਦੀ ਗੱਲ ਕਰ ਲਵਾਂ, ਸਾਡੇ ਪਿੰਡ 'ਚ ਸਾਡਾ ਜੋ ਨੌਜਵਾਨ ਬੱਚਾ ਹੈ ਕਿਸੇ ਕਿਸਮ ਦਾ ਕੋਈ ਨਸ਼ਾ ਨਹੀਂ ਕਰਦਾ ਤੇ ਸਾਰੇ ਸਿੱਧੇ ਰਸਤੇ ਪਏ ਹੋਏ ਨੇ, ਗੁਰੂ ਘਰ ਦੇ ਨਾਲ ਜੁੜੇ ਹੋਏ ਹਨ ਤੇ ਸੇਵਾਵਾਂ ਕਰਕੇ ਆਪਣੀਆਂ ਕਮਾਈਆਂ ਨੂੰ, ਆਪਣੇ ਜੀਵਨ ਨੂੰ ਸਫਲਾ ਬਣਾਉਂਦੇ ਹਨ। ਇਹਨਾਂ ਨੌਜਵਾਨ ਬੱਚਿਆਂ ਦੇ ਅੱਗੇ ਮਹਾਰਾਜ ਅੱਗੇ ਸਾਡੀ ਅਰਦਾਸ ਹੈ ਕਿ ਇਹਨਾਂ ਨੂੰ ਇੱਥੇ ਹੀ ਜੋ ਜਿਹੜੀ ਰੁਜ਼ਗਾਰ ਦੀ ਦਾਤ ਹੈ ਆਪਣੇ ਪੰਜਾਬ ਦੇ ਵਿੱਚ, ਆਪਣੀ ਧਰਤੀ ਦੇ ਵਿੱਚ ਮਿਲੇ, ਤਾਂ ਜੋ ਇਹ ਗੁਰੂ ਘਰ ਦੇ ਨਾਲ ਜੁੜੇ ਰਹਿਣ ਤੇ ਉੱਤੇ ਆਪਣੇ ਨਗਰ ਦੇ ਨਾਲ ਜੁੜੇ ਰਹਿਣ। ਤੋ ਮੈਂ ਇੰਨਾ ਕਹਿੰਦਾ ਹੋਇਆ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਸ੍ਰੀ ਅਨੰਦਪੁਰ ਸਾਹਿਬ ਦੀਆਂ ਅਤੇ ਨਵੇਂ ਸਾਲ ਦੀਆਂ ਅਤੇ ਅੱਜ ਦੇ ਸੰਗਰਾਂਦ ਦੇ ਦਿਹਾੜੇ ਦੀਆਂ ਸਭ ਨੂੰ ਭਾਈ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਜੀ ਸਟਾਰ ਵਾਲੇ ਜੋ ਹੈ ਇੱਥੇ ਸਾਡੇ ਸਪੈਸ਼ਲ ਲੰਗਰ ਦੇ ਵਿੱਚ ਜੋ ਪਹੁੰਚੇ ਹਨ, ਇਹਨਾਂ ਨੇ ਜੋ ਹੈ ਇੱਥੇ ਦੀ ਮੂਵੀ ਬਣਾਈ ਹੈ, ਸਾਡੇ ਵਿਚਾਰ ਸੁਣੇ ਤੇ ਇਹਨਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਹਨ।
ਅਸੀਂ ਸਾਰੀਆਂ ਸੰਗਤਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਥੇ ਪਹੁੰਚ ਕਰਕੇ ਇਹ ਜਿਹੜੀ ਸਾਡੀ ਲੰਗਰ ਦੇ ਵਿੱਚ ਸੇਵਾਵਾਂ ਚੱਲ ਰਹੀਆਂ ਹਨ, ਆਲ ਵਰਲਡ ਦੇ ਵਿੱਚ ਇਹਨਾਂ ਦੇ ਜੋ ਚੈਨਲ ਦੇ ਥਰੂ ਪਹੁੰਚਣੀਆਂ ਹਨ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜੋ ਅੱਗੇ ਲੰਗਰ ਲੱਗੇ ਹੋਏ ਹਨ, ਉਹਨਾਂ ਦੇ ਵਿੱਚ ਵੀ ਜਾ ਕੇ ਇਹ ਉਹਨਾਂ ਦੇ ਵਿਚਾਰ ਸੁਣਨਗੇ ਤੇ ਸੰਗਤਾਂ ਦੇ ਵਿੱਚ ਰੱਖਣਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਹੀ ਵਧੀਆ ਵਿਸਤਾਰਪੂਰਵ ਦੇ ਨਾਲ, ਜਿਵੇਂ ਕਿ ਬਾਬਾ ਜੀ ਨੇ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਦੀ ਜਿੰਨੀਆਂ ਸੇਵਾਵਾਂ ਹੈ, ਸਾਰੀਆਂ ਦਰਸਾਈਆਂ ਹੈ। ਔਰ ਅਸੀਂ ਹਰ ਸਾਲ ਦੀ ਤਰ੍ਹਾਂ ਰੋਪੜ ਇਲਾਕੇ ਦੇ ਵਿੱਚ ਜਿੰਨੇ ਲੰਗਰ ਹੈ ਜਿਹੜੇ, ਉਹਨਾਂ ਦਾ ਕਵਰ ਕਰਨ ਦਾ ਸਿਰਫ ਸਾਡਾ ਇੱਕ ਮਕਸਦ ਹੁੰਦਾ ਹੈ। ਜਦੋਂ ਮੈਂ ਕਿ ਬਾਬਾ ਜੀ ਨੇ ਦੱਸਿਆ ਵੀ ਸਾਡੇ ਜਿਹੜੇ ਪਿੰਡ ਦੇ ਨੌਜਵਾਨ ਹੈ, ਕੋਈ ਵੀ ਨਸ਼ਾ ਨਹੀਂ ਕਰਦਾ। ਸਾਡੀ ਵੀਡੀਓ ਦੇਖ ਕੇ ਕੋਈ ਬੰਦਾ, ਜਿਵੇਂ ਕਿ ਕੋਈ ਇਸ ਟਾਈਮ ਕੋਈ ਨਸ਼ਾ ਕਰਦਾ ਹੋਏ, ਇਸ ਵੀਡੀਓ ਨੂੰ ਦੇਖਦਾ ਹੋਇਆ, ਉਹ ਨੌਜਵਾਨਾਂ ਦੇ ਮਨ ਦੇ ਵਿੱਚ ਵੀ ਇਹ ਚੀਜ਼ ਆਉਂਦੀ ਹੈ ਵੀ ਅਸੀਂ ਨਸ਼ਾ ਛੱਡ ਕੇ ਗੁਰੂ ਦੇ ਚਰਨਾਂ ਦੇ ਵਿੱਚ ਸੇਵਾ ਕਰੀਏ। ਜਿਵੇਂ ਕਿ ਕੋਈ ਭਾਂਡੇ ਮਾਂਜ ਰਿਹਾ, ਕੋਈ ਸਫਾਈ ਕਰ ਰਿਹਾ, ਕੋਈ ਪ੍ਰਸ਼ਾਦਾ ਦੇ ਰਿਹਾ, ਐਦਾਂ ਦੀ ਉਹਨਾਂ ਦੀ ਜਿਹੜੀ ਮਨਬਿਰਤੀ ਹੈ ਜਿਹੜੀ ਚੇਂਜ ਹੋਵੇ, ਤਾਂ ਕਿ ਜਿਹੜੀ ਸਾਡੀ ਵੀਡੀਓ ਬਣਾਈ ਵੀ ਜਿਹੜੀ ਸਫਲ ਹੋਵੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੈਮਰਾਮੈਨ ਰੋਬਿਨ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।